ਜਾਤਦਰਦ ਭਲਾਈ ਬੋਰਡ ਬਣਾਉਣ ਦੇ ਫੈਸਲੇ ਦੀ ਗੱਲ ਸਾਹਮਣੇ ਆ ਰਹੀ ਹੈ ਜੀ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੱਖ-ਵੱਖ ਜਾਤੀਆਂ ਤੇ ਭਾਈਚਾਰਿਆਂ ਨੂੰ ਖੁਸ਼ ਕਰਨ ਦੇ ਲਈ ਨਵੇਂ ਭਲਾਈ ਬੋਰਡ ਬਣਾਉਣ ਦਾ ਫੈਸਲਾ ਕੀਤਾ ਤੇ ਕਈ ਪੁਰਾਣੇ ਬੋਰਡ ਵੀ ਸੁਰਜੀਤ ਕੀਤੇ ਜਾਣਗੇ ਕਾਲੀ ਬਾਜਪਾ ਸਰਕਾਰ ਸਮੇਂ ਵੀ ਭਲਾਈ ਬੋਰਡ ਹੋਂਦ ਦੇ ਵਿੱਚ ਆਏ ਸੀ ਨਾ ਜਿਹਾ ਮੰਨਿਆ ਜਾ ਰਿਹਾ ਹੈ ਕਿ ਪੰਜਾਬ ਦੇ ਸਮਾਜਿਕ ਨਿਆਂ ਸ਼ਕਤੀਕਰਨ ਤੇ ਕੱਟ ਗਿੰਦੇ ਵਿਭਾਗ ਵੱਲੋਂ ਪਿਛਲੇ ਹਫ਼ਤੇ ਕਰੀਬ 21 ਬੋਰਡ ਬਣਾਏ ਜਾਣ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ ਇਹਨਾਂ ਦੇ ਵਿੱਚ ਕਾਫੀ ਉਹਦੇ ਪਹਿਲਾਂ ਵੀ ਬਣੇ ਸਨ ਸਰਕਾਰ ਇਸ ਕਦਮ ਰਾਹੀਂ ਵੱਖ-ਵੱਖ ਜਾਤੀਆਂ ਤੇ ਭਾਈਚਾਰਿਆਂ ਦੇ ਕਰੀਬ 350 ਆਗੂਆਂ ਨੂੰ ਐਡਜਸਟ ਹੋਣ ਕਰ ਰਹੀ ਹੈ ਔਰ ਜਦੋਂ ਅਸੀਂ ਗੱਲ ਕਰਦੇ ਹਾਂ ਸੁੰਨਿਆਰਿਆਂ ਅਰੋੜਾ ਖੱਤਰੀਆ ਸੂਫੀ ਸੰਤ ਸਮਾਜ ਲਈ ਨਵੇਂ ਬੋਰਡ ਬਣਨ ਦੇ ਤੇ ਜਾਰੀ ਨੋਟੀਫਿਕੇਸ਼ਨ ਅਨੁਸਾਰ ਕੰਬੋਜ ਬਾਜ਼ੀਕਰ ਤੇ ਤਪਰੀਵਾਸ ਬ੍ਰਾਹਮਣ ਦਲਿਤ ਰਾਏ ਸਿੱਖ ਰਾਜਪੂਤ ਵਿਮੁਖਤ ਜਾਤੀ ਪ੍ਰਜਾਪਤ ਸਮਾਜ ਸੈਣੀ ਰਾਮਗੜੀਆ ਅਗਰ왈 ਗੁੱਜਰ ਬੈਰਾਗੀ ਸੈਣੀ ਮੁਸਲਮਾਨ ਪਰਵਾਸੀ ਕਨੋਜੀਆਂ ਤੇ ਮਸੀਹ ਭਾਈਚਾਰੇ ਦਾ ਬੋਰਡ ਵੀ ਬਣਨ ਜਾ ਰਿਹਾ ਨਾਲ ਦੇ ਨਾਲ ਹਾਕਮ ਜੀ ਨੇ ਇਹਨਾਂ ਬੋਰਡਾਂ ਦੇ ਚੇਅਰਮੈਨਾਂ ਤੇ ਹੋਰਨਾਂ ਅਹੁਦੇਦਾਰਾਂ ਦੀ ਨਿਯੁਕਤੀ ਦੀ ਪ੍ਰਕਿਰਿਆ ਵੀ ਸ਼ੁਰੂ ਕਰ ਦਿੱਤੀ ਹੈ ਹਰੇਕ ਬੋਰਡ ਦੇ ਵਿੱਚ 10 ਮੈਂਬਰ ਤੇ ਨਾਲ ਦੀ ਨਾਲ 13 ਅਹੁਦੇਦਾਰ ਹੋਣਗੇ ਜਿਨ੍ਹਾਂ ਦੇ ਵਿੱਚ ਚੇਅਰਪਰਸਨ ਸੀਨੀਅਰ ਵਾਈਸ ਚੇਅਰਪਰਸਨ ਤੇ ਵਾਈਸ ਚੇਅਰਪਰਸਨ ਵੀ ਸ਼ਾਮਲ ਹੋਵੇਗਾ ਇਹ ਬੋਰਡ ਹੁਣ ਆਪੋ ਆਪਣੇ ਭਾਈਚਾਰੇ ਦੀਆਂ ਲੋੜਾਂ ਤੇ ਮੁਸ਼ਕਲਾਂ ਦੀ شناਕਤ ਕਰਨਗੇ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਭਾਈਚਾਰੇ ਦੀ ਭਲਾਈ ਲਈ ਨੀਤੀਆਂ ਬਣਾ ਕੇ ਉਹਨਾਂ ਨੂੰ ਲਾਗੂ ਵੀ ਕਰ ਸਕੇ ਤੇ ਹੁਣ ਯਾਦ ਰਹਿਣਾ ਚਾਹੀਦਾ ਹੈ ਕਿ ਜਦੋਂ ਅਕਾਲੀ ਭਾਜਪਾ ਸਰਕਾਰ ਸਮੇਂ ਵੱਡੀ ਗਿਣਤੀ ਬੋਰਡ ਬਣੇ ਸਨ ਤੇ ਉਸ ਵੇਲੇ ਕਈ ਬੋਰਡਾਂ ਵੱਲੋਂ ਦਫ਼ਤਰ ਵੀ ਨਹੀਂ ਸਨ ਤੇ ਇੱਕ ਇੱਕ ਕਮਰੇ ਦੇ ਵਿੱਚ ਦੋ ਦੋ ਦਫ਼ਤਰ ਵੀ ਚੱਲ ਰਹੇ ਸਨ ਹੁਣ ਗੱਲ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਆਪਾਂ ਚੌਰੀਆਂ ਤੇ ਸਰਕਾਰ ਦਰਮਿਆਨ ਕੜੀ ਵਜੋਂ ਕੰਮ ਕਰਨਗੇ ਬੋਰਡ ਇਹ ਬੋਰਡ ਵੱਖ-ਵੱਖ ਭਾਈਚਾਰਿਆਂ ਤੇ ਪੰਜਾਬ ਸਰਕਾਰ ਦਰਮਿਆਨ ਕੜੀ ਦੇ ਵਜੋਂ ਕੰਮ ਕਰਨਗੇ ਇਹਨਾਂ ਬੋਰਡਾਂ ਦਾ ਕਾਰਜਕਾਲ 2 ਸਾਲ ਦਾ ਹੋਵੇਗਾ ਤੇ ਇਹ ਬੋਰਡ ਆਪੋ ਆਪਣੇ ਭਾਈਚਾਰਿਆਂ ਦੀ ਬਦਦਲੀ ਸਰਕਾਰ ਨੂੰ ਮੰਗਾਂ ਤੇ ਮੁਸ਼ਕਲਾਂ ਬਾਰੇ ਵੀ ਦੱਸ ਸਕਣਗੇ ਬੋਰਡ ਦੇ ਚੇਅਰਪਰਸਨ ਤੇ ਸੀਨੀਅਰ ਵਾਈਸ ਚੇਅਰਪਰਸਨ ਨੂੰ 25-25 ਹਜ਼ਾਰ ਰੁਪਏ ਮਹੀਨਾ ਮਿਲੇਗਾ ਔਰ ਜਦੋਂ ਅਸੀਂ ਮੈਂਬਰਾਂ ਦੀ ਗੱਲ ਕਰਦੇ ਤੇ ਮੈਂਬਰਾਂ ਨੂੰ ਮੀਟਿੰਗਾਂ ਵਿੱਚ ਹਿੱਸਾ ਲੈਣ ਮੌਕੇ ਪ੍ਰਤੀ ਮੀਟਿੰਗ ਮਾੜ ਪੱਤਾ ਵੀ ਮਿਲੇਗਾ ਇਹਨਾਂ ਬੋਰਡ ਦੀਆਂ ਮੀਟਿੰਗਾਂ ਮੋਹਾਲੀ ਆ ਫਿਰ ਚੰਡੀਗੜ੍ਹ ਸੁਝਾਇਆ ਕਿ ਇਹਨਾਂ ਬੋਰਡ ਦੇ ਚੇਅਰਪਰਸਨ ਤੇ ਹੋਰ ਨਾ ਅਹੁਦੇਦਾਰਾਂ ਲਈ ਦਫ਼ਤਰ ਕਿੱਥੇ ਅਲਾਟ ਕੀਤੇ ਜਾਣਗੇ ਲੇਕਿਨ ਇੱਕ ਖਾਸ ਉਪਰਾਲਾ ਹੈ ਜਿਸ ਦੇ ਤਹਿਤ ਕਿ ਇਹ ਬੋਰਡ ਜਿਹੜੇ ਨੇ ਉਹ ਸਥਾਪਿਤ ਕੀਤੇ ਗਏ ਨੇ ਤਾਂ ਕਿ ਜਿਹੜੀ ਕਾਰਗੁਜ਼ਾਰੀ ਹੈ ਨਾ ਉਹਨੂੰ ਚੰਗੇ ਤਰੀਕੇ ਨੇਪੜੇ ਚੜਾਇਆ ਜਾ ਸਕੇ